ਲਓ ਜੀ, ਪਿਆਰ ਵਿੱਚ ਪਾਗਲ ਪ੍ਰੇਮੀ ਆਪਣਾ ਪਿਆਰ ਪਾਉਣ ਵਾਸਤੇ ਕੀ ਕੀ ਨਹੀਂ ਕਰਦੇ। ਜੇਕਰ ਖਾਸ ਤੌਰ ਤੇ ਉਹਨਾਂ ਦਾ ਪਿਆਰ ਬਚਪਨ ਦਾ ਹੋਵੇ, ਸਕੂਲੀ ਟਾਈਮ ਦਾ ਹੋਵੇ, ਤਾਂ ਫਿਰ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਪਿਆਰ ਉਹਨਾਂ ਤੋਂ ਵਿਛੜ ਰਿਹਾ, ਤਾਂ ਪ੍ਰੇਮੀ ਪ੍ਰੇਮਿਕਾ ਦਾ ਤਾਂ ਮਰਨ ਹੀ ਹੋ ਜਾਂਦਾ। ਤੇ ਫਿਰ ਉਹ ਕਈ ਤਰ੍ਹਾਂ ਦੀਆਂ ਸਕੀਮਾਂ ਘੜਦੇ ਨੇ ਆਪਣਾ ਪਿਆਰ ਪਾਉਣ ਵਾਸਤੇ। ਤੇ ਆਹ ਇੱਕ ਮੁੰਡੇ ਨੇ ਸਕੀਮ ਘੜੀ ਆਪਣਾ ਵਿਛੜ ਚੁੱਕਾ ਪਿਆਰ ਪਾਉਣ ਵਾਸਤੇ। ਚਾਲੀ ਦਿਨ ਪਹਿਲਾਂ ਇਸ ਪ੍ਰੇਮੀ ਦੀ ਪ੍ਰੇਮਿਕਾ ਦਾ ਵਿਆਹ ਹੋ ਗਿਆ ਤੇ ਪ੍ਰੇਮੀ ਇਸ ਗੱਲ ਕਰਕੇ ਬੜਾ ਜ਼ਿਆਦਾ ਪਰੇਸ਼ਾਨ ਸੀ। ਉਹ ਤੜਫ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਮੈਂ ਆਪਣੀ ਪ੍ਰੇਮਿਕਾ ਨੂੰ ਪਾਵਾਂ। ਤੇ ਫਿਰ ਉਹਨੇ ਤਰੀਕੇ ਦੇਖਣੇ ਸ਼ੁਰੂ ਕਰ ਦਿੱਤੇ ਆਨਲਾਈਨ। ਅੱਜ ਕੱਲ੍ਹ YouTube, Facebook, ਪਤਾ ਨਹੀਂ ਕਿਹੜੇ ਕਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਿਹੜੇ ਆਸ਼ਕ ਹੁੰਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਕਾਢਾਂ ਕੱਢਦੇ ਨੇ, ਉੱਥੋਂ ਦੇਖਣ ਦੀ ਕੋਸ਼ਿਸ਼ ਕਰਦੇ ਕਿ ਅਸੀਂ ਕੀ ਕਰੀਏ ਆਪਣੀ ਪ੍ਰੇਮਿਕਾ ਨੂੰ ਪਾਉਣ ਵਾਸਤੇ। ਤੇ ਫਿਰ ਇਹਨੇ ਬੜਾ ਹੀ ਯੂਨੀਕ ਤਰੀਕਾ, ਅਲੱਗ ਕਿਸਮ ਦਾ ਤਰੀਕਾ ਕੱਢਿਆ ਆਪਣੀ ਪ੍ਰੇਮਿਕਾ ਨੂੰ ਪਾਉਣ ਵਾਸਤੇ। ਇਹਨੇ ਸੋਚ ਲਿਆ ਕਿ ਮੈਂ ਆਪਣੀ ਪ੍ਰੇਮਿਕਾ ਦਾ ਸਾਰਾ ਸਹੁਰਾ ਪਰਿਵਾਰ ਬੰਬ ਨਾਲ ਖਤਮ ਕਰ ਦੂੰ। ਤੇ ਬੰਬ ਇਸ ਵਿਅਕਤੀ ਨੇ ਕਿੱਥੋਂ ਲਿਆ? ਬੰਬ ਤਾਂ ਇਸ ਵਿਅਕਤੀ ਨੂੰ ਬਣਾਉਣਾ ਨਹੀਂ ਆਉਂਦਾ ਸੀ। ਫਿਰ ਇਹਨੇ ਆਨਲਾਈਨ ਦੇਖਿਆ ਕਿ ਬੰਬ ਕਿਵੇਂ ਤਿਆਰ ਕਰੀਦਾ। ਫਿਰ ਇਹ ਪ੍ਰੇਮੀ ਨੇ ਸਾਰਾ ਮਟੀਰੀਅਲ ਮੰਗਾਇਆ ਬੰਬ ਤਿਆਰ ਕਰਨ ਵਾਲਾ, ਤੇ ਫਿਰ ਘਰ ਦੇ ਵਿੱਚ ਹੀ ਇਹ ਹੌਲੀ ਹੌਲੀ ਕਰਕੇ ਬੰਬ ਤਿਆਰ ਕਰਨ ਲੱਗਾ। ਜਦੋਂ ਇਹਨੇ ਬੰਬ ਤਿਆਰ ਕਰ ਲਿਆ, ਪਾਰਸਲ ਬੰਬ, ਤਾਂ ਫਿਰ ਪਾਰਸਲ ਬੰਬ ਤਿਆਰ ਕਰਕੇ ਉਹਦੇ ਨਾਲ ਇੱਕ ਖਿਡੌਣੇ ਦੇ ਰੂਪ ਵਿੱਚ, ਇੱਕ ਗਿਫਟ ਦੇ ਰੂਪ ਵਿੱਚ ਇਹਨੇ ਉਹ ਬੰਬ ਦੀ ਸ਼ੇਪ ਤਿਆਰ ਕਰ ਲਈ। ਤੇ ਇਹਨੇ ਸੋਚਿਆ ਵੀ ਜਦੋਂ ਉਹ ਚਲਾਉਣਗੇ ਲਾਈਟਿੰਗ ਵਾਈਟਿੰਗ ਵਾਲਾ, ਸੋਹਣੀਆਂ ਲਾਈਟਾਂ ਲੂਟਾਂ ਲਾ ਕੇ, ਵੀ ਜਦੋਂ ਉਹ ਚਲਾਉਣਗੇ, ਸਵਿਚ ਔਨ ਕਰਨਗੇ ਇਸ ਬੰਬ ਦੀ, ਘਰ ਦੇ ਪੂਰਾ ਪਰਿਵਾਰ, ਕਿਉਂਕਿ ਜਿਹੜੀ ਕੋਈ ਵੱਖਰੀ ਯੂਨੀਕ ਚੀਜ਼ ਹੁੰਦੀ ਆ ਤਾਂ ਪੂਰਾ ਪਰਿਵਾਰ ਖੜ੍ਹ ਕੇ ਦੇਖਣ ਲੱਗ ਜਾਂਦਾ ਕਿ ਅਸੀਂ ਦੇਖੀਏ ਕੀ ਗਿਫਟ ਸਾਨੂੰ ਕਿਸੇ ਨੇ ਭੇਜਿਆ। ਤੇ ਜਦੋਂ ਪੂਰਾ ਪਰਿਵਾਰ ਇਕੱਠਾ ਹੋਊਗਾ ਤਾਂ ਉਹ ਬੰਬ ਫਟ ਜੂਗਾ, ਸਾਰਾ ਪਰਿਵਾਰ ਹੀ ਖਤਮ ਹੋ ਜੂਗਾ। ਤਾਂ ਵਿਨੇ ਨਾਂ ਦਾ ਵੀਹ ਸਾਲਾਂ ਦਾ ਇਹ ਪ੍ਰੇਮੀ, ਇਹਨੇ ਭਾਈ ਆਪਣਾ ਬੰਬ ਤਿਆਰ ਕਰ ਲਿਆ। ਬੰਬ ਤਿਆਰ ਕਰਕੇ ਫਿਰ ਇੰਡੀਆ ਪੋਸਟ ਦੀ ਜਾਅਲੀ ਮੋਹਰ ਲਾ ਕੇ, ਉੱਤੇ ਲੋਗੋ ਲਾ ਕੇ ਇਹਨੇ ਪਾਰਸਲ ਕਰਤਾ। ਤੇ ਫਿਰ ਜਦੋਂ ਇਹ ਕੁੜੀ ਦੇ ਸਹੁਰੇ ਪਰਿਵਾਰ ਗਿਆ ਬੰਬ, ਉੱਥੇ ਪਾਰਸਲ ਹੋਇਆ, ਉਹਨਾਂ ਨੇ ਖੋਲ੍ਹਿਆ, ਦੇਖਿਆ ਕੁਦਰਤੀ ਇਸ ਬੰਬ ਬਣਾਉਣ ਦੇ ਵਿੱਚ ਉਹ ਮੁੰਡੇ ਤੋਂ ਕੋਈ ਕਮੀ ਪੇਸ਼ੀ ਰਹਿ ਗਈ, ਤਕਨੀਕੀ ਗੜਬੜੀ ਰਹਿ ਗਈ, ਜਿਹਦੇ ਕਰਕੇ ਇਹ ਬੰਬ ਫਟਿਆ ਨਹੀਂ। ਤੇ ਫਿਰ ਕੁੜੀ ਦਾ ਜਿਹੜਾ ਸਹੁਰਾ ਪਰਿਵਾਰ ਸੀ ਸਾਰਾ ਬਚ ਗਿਆ। ਦੱਸਿਆ ਜਾ ਰਿਹਾ ਕਿ ਕੁੜੀ, ਇਹ ਘਟਨਾ ਛੱਤੀਸਗੜ੍ਹ ਦੀ ਆ ਤੇ ਛੱਤੀਸਗੜ੍ਹ ਦੇ ਮਾਨਪੁਰ ਦੇ ਅੰਦਰ ਕੁੜੀ ਦਾ ਸਹੁਰਾ ਪਰਿਵਾਰ ਆ, ਤੇ ਜਿਹੜਾ ਇਹ ਵੀਹ ਸਾਲਾ ਉਹ ਕੁੜੀ ਦਾ ਪ੍ਰੇਮੀ ਆ, ਉਹ ਕੁਸਮੀ ਪਿੰਡ ਦਾ ਰਹਿਣ ਵਾਲਾ। ਤਾਂ ਦੱਸਿਆ ਜਾ ਰਿਹਾ ਕਿ ਫਿਰ ਜਿਹੜੇ ਉਹ ਮਾਨਪੁਰ ਵਾਲਾ ਕੁੜੀ ਦਾ ਸਹੁਰਾ ਪਰਿਵਾਰ ਸੀ, ਉਹਨਾਂ ਨੇ ਪੁਲਿਸ ਨੂੰ ਕੁੜੀ ਦੇ ਘਰ ਵਾਲੇ ਮੁੰਡੇ ਨੇ ਪਤੀ ਨੇ ਕੁੜੀ ਦੇ ਨੇ ਪੁਲਿਸ ਨੂੰ ਇਤਲਾਹ ਕੀਤੀ। ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਉਹ ਬੰਬ ਨੂੰ ਆਪਦੇ ਕਬਜ਼ੇ ਦੇ ਵਿੱਚ ਲੈਂਦੀ ਆ, ਉਹਨੂੰ ਖਤਮ ਕਰਦੀ ਆ ਬੰਬ ਨੂੰ। ਤੇ ਫਿਰ ਪੁਲਿਸ ਇਸ ਪੂਰੇ ਮਾਮਲੇ ਦੀ ਖੋਜਬੀਨ ਵਿੱਚ ਲੱਗ ਜਾਂਦੀ ਆ ਕਿ ਆਖਰ ਇਹ ਬੰਬ ਪਾਰਸਲ ਦੇ ਰੂਪ ਵਿੱਚ ਆਇਆ ਕਿੱਥੋਂ, ਕਿਉਂਕਿ ਵੱਡੀ ਘਟਨਾ ਸੀ। ਜਦੋਂ ਪੁਲਿਸ ਇਸ ਪੂਰੇ ਮਾਮਲੇ ਨੂੰ ਖੰਗਾਲਦੀ ਆ, ਤਹਿ ਤੱਕ ਜਾਂਦੀ ਆ, ਤੇ ਫਿਰ ਇਹਦੇ ਵਿੱਚ ਸੱਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਪੁਲਿਸ ਵੱਲੋਂ। ਇੱਕ ਇੱਕ ਕਰਕੇ ਸੱਤ ਵਿਅਕਤੀ ਜਦੋਂ ਪੁਲਿਸ ਗ੍ਰਿਫਤਾਰ ਕਰਦੀ ਹੈ, ਤਾਂ ਫਿਰ ਐਂਡ ਤੇ ਜਿਹੜਾ ਉਹ ਸੱਤਵਾਂ ਵਿਅਕਤੀ, ਉਹ ਮੁੰਡਾ ਗ੍ਰਿਫਤਾਰ ਹੁੰਦਾ, ਵਿਨੈ, ਕੁੜੀ ਦਾ ਆਸ਼ਕ। ਫਿਰ ਪੂਰੀ ਕਹਾਣੀ ਦਾ ਖੁਲਾਸਾ ਹੁੰਦਾ ਕਿ ਚਾਲੀ ਦਿਨ ਪਹਿਲਾਂ ਉਹ ਮੁੰਡਾ ਕਹਿੰਦਾ ਕਿ ਮੇਰੀ ਪ੍ਰੇਮਕਾ ਦਾ ਵਿਆਹ ਹੋ ਗਿਆ ਸੀ ਤੇ ਹੁਣ ਜਦੋਂ ਅਸੀਂ ਦੋਨੇ ਅਲੱਗ-ਅਲੱਗ ਹੋ ਗਏ, ਅਸੀਂ ਤਾਂ ਬਚਪਨ ਤੋਂ ਲੈ ਕੇ, ਸਕੂਲੀ ਟਾਈਮ ਤੋਂ ਲੈ ਕੇ ਸਾਡਾ ਪਿਆਰ ਚੱਲਿਆ ਆ ਰਿਹਾ ਸੀ, ਘਰਦਿਆਂ ਨੇ ਕਿਸੇ ਕਾਰਨ ਕਰਕੇ ਸਾਡਾ ਦੋਵਾਂ ਦਾ ਵਿਆਹ ਨਹੀਂ ਕੀਤਾ, ਜਿਹਦੇ ਕਰਕੇ ਹੁਣ ਅਸੀਂ ਦੋਨੇ ਵਿਛੜ ਚੁੱਕੇ ਸੀ ਤੇ ਮੈਂ ਆਪਣੀ ਜਿਹੜੀ ਉਹ ਗਰਲਫ੍ਰੈਂਡ ਸੀ, ਆਪਣੀ ਜਿਹੜੀ ਪ੍ਰੇਮਕਾ ਸੀ, ਉਹਦੇ ਪਿਆਰ ਵਿੱਚ ਤੜਫ ਰਿਹਾ ਸੀ। ਫਿਰ ਮੈਂ ਸੋਚਿਆ ਕਿ ਮੈਂ ਕੀ ਕਰਾਂ, ਕਿਵੇਂ ਆਪਣੀ ਪ੍ਰੇਮਕਾ ਨੂੰ ਪਾ ਸਕਦਾ। ਤਾਂ ਫਿਰ ਮੈਂ ਸੋਚਿਆ ਕਿ ਮੈਂ ਉਹਦੇ ਦੁਬਾਰਾ ਆਪਣਾ ਪਿਆਰ ਹਾਸਲ ਕਰਨ ਵਾਸਤੇ ਜਿਹੜਾ ਕੁੜੀ ਦਾ ਪੂਰਾ ਸਹੁਰਾ ਪਰਿਵਾਰ ਆ, ਉਹਨੂੰ ਉਡਾ ਦੇਵਾਂ, ਖਤਮ ਕਰ ਦੇਵਾਂ ਤੇ ਉਹ ਕੁੜੀ ਇਕੱਲੀ ਰਹਿ ਜਾਊਗੀ। ਜਦੋਂ ਉਹ ਇਕੱਲੀ ਰਹਿ ਗਈ ਤਾਂ ਫਿਰ ਮੈਂ ਉਹਦੇ ਨਾਲ ਦੁਬਾਰਾ ਆਪਣਾ ਪਿਆਰ ਪਾ ਸਕਦਾ, ਮੈਂ ਉਹਦੇ ਨਾਲ ਵਿਆਹ ਕਰਵਾ ਸਕਦਾ। ਤੇ ਇਸੇ ਕਰਕੇ ਕਹਿੰਦਾ ਮੈਂ ਉਹ ਜਿਹੜਾ ਬੰਬ ਸੀ ਉਹ ਤਿਆਰ ਕੀਤਾ ਸੀ। ਕਮਾਲ ਆ, ਪਿਆਰ ਵਿੱਚ ਬੰਦਾ ਕਿੱਥੋਂ ਤੱਕ ਪਾਗਲ, ਪਰ ਇੰਨਾ ਪਾਗਲ ਵੀ ਨਹੀਂ ਹੋਣਾ ਚਾਹੀਦਾ। ਉਹ ਕੁੜੀ ਵੀ ਤਾਂ ਮਾਰ ਹੀ ਸਕਦੀ ਸੀ ਉਸ ਬੰਬ ਦੇ ਨਾਲ, ਕੋਈ ਵੀ ਘਟਨਾ ਹੋ ਸਕਦੀ ਸੀ। ਚਲੋ ਖੈਰ ਸੁੱਖ ਰਹੀ ਕਿ ਉਹ ਪਰਿਵਾਰ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ, ਕੋਈ ਦੋਸ਼ ਹੀ ਨਹੀਂ ਵਿਚਾਰੇ, ਕੁੜੀ ਦਾ ਸਹੁਰਾ ਪਰਿਵਾਰ ਜਿਨ੍ਹਾਂ ਨੂੰ ਕਿਸੇ ਗੱਲ ਦਾ ਹੀ ਨਹੀਂ ਸੀ ਪਤਾ, ਜੇਕਰ ਸੱਚਮੁੱਚ ਉਹ ਬੰਬ ਵਿੱਚ ਕੋਈ ਤਕਨੀਕੀ ਖਰਾਬੀ ਨਾ ਆਉਂਦੀ, ਫਟ ਜਾਂਦਾ, ਤਾਂ ਉਹ ਬੇਕਸੂਰ ਲੋਕ ਐਵੇਂ ਹੀ ਮਾਰੇ ਜਾਣੇ ਸੀ। ਸੋ ਇਹਨਾਂ ਇਹੋ ਜਿਹੀਆਂ ਘਟਨਾਵਾਂ, ਪਤਾ ਨਹੀਂ ਸਾਡੇ ਲੋਕ ਆਏ ਦਿਨ ਉਹਨਾਂ ਦੀ ਮੱਤ ਕਿਉਂ ਇੰਨੀ ਘੱਟ ਹੈਗੀ ਆ ਕਿ ਜਦੋਂ ਪਤਾ ਹੈ ਹਰ ਰੋਜ਼ ਅਸੀਂ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਪਰ ਘਟਨਾਵਾਂ ਸੁਣਦੇ ਆ ਤੇ ਸਾਨੂੰ ਪਤਾ ਕਿ ਇਹਨਾਂ ਘਟਨਾਵਾਂ ਦਾ ਪਤਾ ਲੱਗ ਜਾਣਾ ਕਿ ਕਿਹਨੇ ਕੀਤੀਆਂ, ਇਹਦੀ ਸੱਚਾਈ ਸਾਹਮਣੇ ਆ ਜਾਣੀ ਆ, ਤੇ ਫਿਰ ਪੁਲਿਸ ਨੇ ਵਸਣ ਸਾਨੂੰ ਵੀ ਨਹੀਂ ਦੇਣਾ। ਅਸੀਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਾਂਗੇ, ਕਿਸੇ ਨੂੰ ਮਾਰ ਦੇਵਾਂਗੇ, ਤਾਂ ਅਸੀਂ ਕਿਹੜਾ ਫਿਰ ਉਹੀ ਗੱਲ ਆ ਕਿ ਅਸੀਂ ਉਹ ਉਹ ਵਿਅਕਤੀ ਨੇ, ਉਹ ਮੁੰਡੇ ਨੇ ਕਿਹੜਾ ਆਪਣੀ ਪ੍ਰੇਮਕਾ ਦੇ ਨਾਲ ਰਹਿ ਸਕਣਾ ਸੀ। ਪਰ ਸਮਝਦਾਰੀ ਦੀ ਘਾਟ, ਵੀਹਾਂ ਸਾਲਾਂ ਦੇ ਉਸ ਨੌਜਵਾਨ ਨੇ ਸ਼ਾਇਦ ਇਹ ਸੋਚਿਆ ਕਿ ਕਿਸੇ ਨੂੰ ਇਸ ਘਟਨਾ ਦਾ ਪਤਾ ਹੀ ਨਾ ਲੱਗੇ, ਤਾਂ ਉਹਨੇ ਬੰਬ ਤਿਆਰ ਕਰ ਲਿਆ ਤੇ ਕੁੜੀ ਦੇ ਸਹੁਰਾ ਪਰਿਵਾਰ ਨੂੰ ਉਡਾਉਣ ਦੀ ਪੂਰੀ ਉਹਨੇ ਕੋਸ਼ਿਸ਼ ਕੀਤੀ, ਪਰ ਕੁਦਰਤੀ ਤਕਨੀਕੀ ਖਰਾਬੀ ਕਾਰਨ ਬੰਬ ਵਿੱਚ ਕੁੜੀ ਦਾ ਸਹੁਰਾ ਪਰਿਵਾਰ ਬਚ ਗਿਆ। ਸੋ ਇਹਨਾਂ ਘਟਨਾਵਾਂ ਤੋਂ ਬਚਣਾ ਚਾਹੀਦਾ ਦੋਸਤੋ। ਮਾਪਿਆਂ ਨੂੰ ਵੀ ਬੇਨਤੀ ਆ ਕਿ ਪਹਿਲਾਂ ਤੁਸੀਂ ਆਪਣੇ ਧੀਆਂ ਪੁੱਤਾਂ ਨੂੰ ਪੁੱਛ ਲਓ ਕਿ ਕੁੜੀ ਨੇ ਜਾਂ ਮੁੰਡੇ ਨੇ ਕਿੱਥੇ ਵਿਆਹ ਕਰਾਉਣਾ, ਕਿੱਥੇ ਵਿਆਹ ਕਰਾਉਣਾ ਚਾਹੁੰਦੇ ਆ। ਜੇਕਰ ਮੁੰਡਾ ਜਾਂ ਕੁੜੀ ਲਾਇਕ ਆ ਤੁਹਾਡੇ ਬੱਚਿਆਂ ਦੇ, ਚਾਹੇ ਉਹ ਮੁੰਡਾ ਹੈ ਚਾਹੇ ਉਹ ਕੁੜੀ ਹੈ, ਜੋ ਵੀ ਵਿਆਹ ਕਰਾਉਣਾ ਚਾਹੁੰਦਾ, ਜੇਕਰ ਸਾਹਮਣੇ ਵਾਲਾ ਉਹਨਾਂ ਦੇ ਲਾਇਕ ਆ ਤਾਂ ਤੁਹਾਨੂੰ ਕੁੜੀ ਮੁੰਡੇ ਦਾ ਵਿਆਹ ਕਰ ਦੇਣਾ ਚਾਹੀਦਾ ਉੱਥੇ, ਨਹੀਂ ਤਾਂ ਇਹ ਨਾ ਹੋਵੇ ਕਿ ਜਿਵੇਂ ਆਹ ਮੁੰਡੇ ਨੇ ਕੋਸ਼ਿਸ਼ ਕੀਤੀ ਜਾਂ ਕਿੰਨੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਕਿ ਬਿਨਾਂ ਕਸੂਰੋਂ ਹੀ ਅਗਲਾ ਪਰਿਵਾਰ ਅਗਲੇ ਪਰਿਵਾਰ ਨੂੰ ਮਾਰ ਦਿੱਤਾ ਜਾਂਦਾ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਪਿਛ ਪਿਛਲੇ ਦਿਨੀਂ ਹਰਿਆਣੇ ਤੋਂ ਇੱਕ ਅਜਿਹੀ ਘਟਨਾ ਸਾਹਮਣੇ ਆਈ ਸੀ ਕਿ ਇੱਕ ਕੁੜੀ ਦੀ ਮੰਗਣੀ ਹੁੰਦੀ ਹੈ ਇੱਕ ਟੀਚਰ ਮੁੰਡੇ ਦੇ ਨਾਲ ਅਤੇ ਉਹ ਕੁੜੀ ਦੀ ਗੱਲਬਾਤ ਕਿਸੇ ਹੋਰ ਮੁੰਡੇ ਦੇ ਨਾਲ ਹੁੰਦੀ ਆ, ਜਿਹਦੇ ਕਰਕੇ ਜਿਹੜਾ ਉਹ ਪ੍ਰੇਮੀ ਮੁੰਡਾ ਹੁੰਦਾ, ਉਹ ਜਿਹੜਾ ਟੀਚਰ ਮੰਗੇਤਰ ਹੁੰਦਾ ਕੁੜੀ ਦਾ, ਉਹਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਦਾ ਕਿ ਮੁੰਡੇ ਦੀ ਮੌਤ ਹੋ ਜਾਂਦੀ ਆ। ਉਹ ਨਾ ਹੋਵੇ ਕਿ ਮਤਲਬ ਕਿਸੇ ਬੇਗਾਨੇ ਪਰਿਵਾਰ ਦੇ ਨਾਲ, ਜਿਨ੍ਹਾਂ ਦਾ ਕੋਈ ਕਸੂਰ ਹੀ ਨਾ ਹੋਵੇ, ਚਾਹੇ ਉਹ ਕੁੜੀ ਦਾ ਪਰਿਵਾਰ ਹੋਵੇ ਅਤੇ ਚਾਹੇ ਉਹ ਮੁੰਡੇ ਦਾ ਪਰਿਵਾਰ ਹੋਵੇ, ਉਹਨਾਂ ਦੇ ਨਾਲ ਕੋਈ ਅਜਿਹੀ ਅਣਹੋਣੀ ਘਟਨਾ ਵਾਪਰੇ ਕਿ ਜਿਹਦੇ ਕਰਕੇ ਫਿਰ ਮਾਪੇ ਵੀ ਫਸੇ ਫਿਰਨ ਅਤੇ ਸਹੁਰੇ ਵੀ ਫਸੇ ਫਿਰਨ ਅਤੇ ਉਹ ਵਿਅਕਤੀ ਵੀ ਫਸਿਆ ਫਿਰੇ ਜਿਨ੍ਹਾਂ ਨੇ ਇਹ ਸਭ ਕੀਤਾ ਹੁੰਦਾ। ਕਿਉਂਕਿ ਜੇਕਰ ਅਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਉਹਦੇ ਵਿੱਚ ਕਿਸੇ ਇੱਕ ਧਿਰ ਦਾ ਨੁਕਸਾਨ ਨਹੀਂ ਹੋਣਾ, ਬਾਕੀ ਸਾਰੇ ਵੀ ਨਾਲ ਹੀ। ਜਿਨ੍ਹਾਂ ਦਾ ਤਾਂ ਘਰ ਦਾ ਜੀਅ ਮਾਰ ਦਿੱਤਾ ਗਿਆ, ਉਹਨਾਂ ਦਾ ਤਾਂ ਵਿਛੋੜਾ ਆਪਣੇ ਪੁੱਤ ਧੀ ਨਾਲੋਂ ਪੈ ਜਾਣਾ। ਜਿਨ੍ਹਾਂ ਦੇ ਪਰਿਵਾਰ ਦੇ ਮੁੰਡੇ ਨੇ ਅਜਿਹਾ ਕੀਤਾ, ਉਹ ਵੀ ਪੰਗੇ ਵਿੱਚ ਫਸ ਗਏ ਅਤੇ ਜਿਨ੍ਹਾਂ ਦੇ ਪਰਿਵਾਰ ਦੀ ਕੁੜੀ ਦਾ ਵਿੱਚ ਨਾਂ ਆ ਗਿਆ, ਉਹ ਵੀ ਪੰਗੇ ਵਿੱਚ ਫਸ ਗਏ। ਸੋ ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਵੀ ਸੋਚ ਸਮਝ ਕੇ ਫੈਸਲੇ ਲੈਣ। ਜੇਕਰ ਉਹਨਾਂ ਦੇ ਧੀ ਪੁੱਤ ਨੇ ਆਪਣਾ ਸਾਥੀ ਚੰਗਾ ਚੁਣਿਆ ਤਾਂ ਉਹਨਾਂ ਨੂੰ ਆਪਣੇ ਧੀ ਪੁੱਤ ਦੀ ਗੱਲ ਮੰਨ ਕੇ, ਉਹਦੇ ਨਾਲ ਸਹਿਮਤੀ ਕਰਕੇ ਉਹਦਾ ਵਿਆਹ ਉੱਥੇ ਕਰ ਦੇਣਾ ਚਾਹੀਦਾ ਅਤੇ ਬੱਚਿਆਂ ਨੂੰ ਵੀ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਨੇ। ਕਈ ਵਾਰ ਕੁੜੀਆਂ ਜਾਂ ਮੁੰਡਿਆਂ ਦੇ ਫੈਸਲੇ ਲਏ ਵੀ ਗਲਤ ਹੁੰਦੇ ਆ। ਕੁੜੀਆਂ ਦੇ ਫੈਸਲੇ ਲਏ ਐਵੇਂ ਕਰਕੇ ਗਲਤ ਨਿਕਲ ਜਾਂਦੇ ਆ ਕਿ ਕਈ ਵਾਰ ਮੁੰਡਾ ਅੱਗੋਂ ਨਸ਼ੇੜੀ ਹੁੰਦਾ ਜਾਂ ਲੋਫਰ ਪੁਣੇ ਵਿੱਚ ਹੁੰਦਾ, ਜਿਹਦੇ ਕਰਕੇ ਮਾਪਿਆਂ ਨੂੰ ਇਹ ਹੁੰਦਾ ਕਿ ਸਾਡੀ ਧੀ ਦੀ ਜ਼ਿੰਦਗੀ ਤਬਾਹ ਹੋ ਜੂਗੀ, ਬਰਬਾਦ ਹੋ ਜੂਗੀ। ਅਤੇ ਮੁੰਡਿਆਂ ਦੇ ਮਾਮਲੇ ਵਿੱਚ ਵੀ ਕੁਝ ਅਜਿਹੀਆਂ ਹੀ ਘਟਨਾਵਾਂ, ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ। ਖਾਸ ਤੌਰ 'ਤੇ ਕੁੜੀਆਂ ਦੇ ਮਾਮਲੇ ਵਿੱਚ ਵੱਧ ਇਹ ਜਿਹੜੇ ਮਾਮਲੇ ਸਾ ਉੱਭਰ ਕੇ ਸਾਹਮਣੇ ਆਉਂਦੇ ਆ। ਸੋ ਬੱਚਿਆਂ ਨੂੰ ਵੀ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ ਅਤੇ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਦੇ ਨਾਲ ਰਜ਼ਾਮੰਦੀ ਪ੍ਰਗਟਾਉਣੀ ਚਾਹੀਦੀ ਆ। ਇਹ ਘਟਨਾ ਨੇ ਪੂਰੇ ਭਾਰਤ ਦੇ ਲੋਕਾਂ ਨੂੰ ਹੈਰਾਨ ਕੀਤਾ, ਕਿਉਂਕਿ ਸ਼ਾਇਦ ਪਹਿਲੀ ਵਾਰ ਹੀ ਅਜਿਹਾ ਮਾਮਲਾ ਸਾਹਮਣੇ ਆਇਆ ਜਿਹਨੇ ਸਭ ਦੇ ਹੋਸ਼ ਉਡਾ ਦਿੱਤੇ ਕਿ ਪ੍ਰੇਮੀ ਨੇ ਔਨਲਾਈਨ ਦੇਖ ਕੇ ਬੰਬ ਹੀ ਤਿਆਰ ਕਰ ਲਿਆ ਆਪਣੀ ਪ੍ਰੇਮਿਕਾ ਦੇ ਸਹੁਰਿਆਂ ਨੂੰ ਉਡਾਉਣ ਵਾਸਤੇ, ਆਪਣੇ ਪਿਆਰ ਨੂੰ ਦੁਬਾਰਾ ਹਾਸਲ ਕਰਨ ਵਾਸਤੇ। ਦੋਸਤੋ, ਸਾਨੂੰ ਕਦੇ ਵੀ ਇੰਨੇ ਸੈਲਫਿਸ਼ ਨਹੀਂ ਹੋਣਾ ਚਾਹੀਦਾ ਕਿ ਅਸੀਂ ਆਪਣਾ ਪਿਆਰ ਪਾਉਣ ਖਾਤਰ, ਆਪਣੇ ਵਧੀਆ ਜ਼ਿੰਦਗੀ, ਖੁਸ਼ਹਾਲ ਜ਼ਿੰਦਗੀ ਜੀਣ ਖਾਤਰ ਕਿਸੇ ਦੂਸਰੇ ਬੇਕਸੂਰ ਵਿਅਕਤੀ ਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾਈਏ।